ਹਾਂ ਬਈ, ਸਾਰਿਆਂ ਦਾ ਧੰਨਵਾਦ ਬਈ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਭਰਾਵਾਂ ਨੇ ਹੈਲਪ ਕੀਤੀ ਹੈ ਬਈ।
ਹੂੰ।
ਧੰਨਵਾਦ ਬਾਈ ਮੇਰੇ ਭਰਾਵਾਂ ਦਾ। ਬਾਈ ਮੈਂ ਦੁਬਾਰਾ ਕੰਮ ਕਰਨਾ ਚਾਹੁੰਦਾ, ਆਪਦੇ ਬੱਚੇ ਪਾਲਣੇ ਚਾਹੁੰਦਾ, ਮੇਰਾ ਇਲਾਜ ਕਰਾ ਦਿਓ ਬਾਈ ਬਸ। ਇੱਕ ਬੇਨਤੀ ਹੋਰ ਆ, ਜੇ ਨਹੀਂ ਵੀ ਸਪੋਰਟ ਹੁੰਦੀ ਤਾਂ ਲੱਤ ਵਢਾਉਣ ਜੋਗੀ ਤਾਂ ਕਰ ਹੀ ਦਿਓ।
ਹੂੰ। ਨਾ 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 ਭਰਾ, ਤੈਨੂੰ ਦੁਬਾਰੇ ਖੜਾ ਕਰਾਂਗੇ ਯਾਰ। ਹੁਣ ਸਤਿ ਸ਼੍ਰੀ ਅਕਾਲ ਬਾਈ, Star Kabutarbaz ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਪਹਿਲਾਂ ਤਾਂ ਵੀਰਾ ਸਾਰਿਆਂ ਦਾ ਮੈਂ ਜਿੰਨੇ ਵੀ ਭਰਾ ਜੁੜੇ ਹੋਏ ਨੇ ਇਸ ਚੈਨਲ ਨਾਲ, ਤੁਹਾਡਾ ਮੈਂ ਧੰਨਵਾਦ ਕਰਦਾ। ਤੇ ਆਪਾਂ ਪਿੱਛੇ ਜੇ ਇੱਕ ਵੀਡੀਓ ਪਾਈ ਸੀ ਵੀਰ ਦੀ ਚੀਮੇ ਪਿੰਡ ਤੋਂ, ਵੀਰ ਗਗਨ ਦੀ। ਬਾਈ ਕਾਫੀ ਪ੍ਰੋਬਲਮ ਸੀਗਾ ਉਦੋਂ, ਬਾਈ ਦਿੱਕਤ ਸੀਗਾ, ਮਤਲਬ ਬਵਾਸੀਰ ਦੀ ਦਿੱਕਤ ਸੀਗੀ, ਭਾਰ ਪੈਂਦਾ ਸੀ, ਹੋਰ ਵੀ ਕਾਫੀ ਦਿੱਕਤਾਂ ਬਾਈ ਨੂੰ ਜੁੜੀਆਂ ਹੋਈਆਂ ਸੀ। ਤੇ ਆਪਾਂ ਵੀਡੀਓ ਕਰੀ ਸੀ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰੀ ਵੀਰ ਦੀ। ਤੇ ਵੀਰ ਦੇ ਦੋ ਆਪਰੇਸ਼ਨ ਆ ਜਿਹੜੇ ਉਹ ਹੋ ਚੁੱਕੇ ਨੇ। ਤੇ ਵੀਰ ਨਾਲ ਬੈਠਾ ਕਾਕਾ ਮੇਰਾ ਭਰਾ, ਤੇ ਨਾਲ ਬਾਈ ਲੱਖੀ, ਤੇ ਨਾਲ ਬਾਈ ਹਰੀਗੜੀਆ ਬੈਠਾ। ਤੇ ਭੈਣ ਤੋਂ ਆਪਾਂ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਆਪਰੇਸ਼ਨ ਹੋ ਗਏ। ਤੇ ਇੱਕ ਮੇਰੀ ਬੇਨਤੀ ਨਾਲ ਹੀ ਹੋਰ ਆ ਵੀ ਤੁਸੀਂ ਇੱਕ ਵਾਰੀ ਵੀਰ ਦੀ ਹੈਲਪ ਕਰੀ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨਾ ਕੁ ਇੱਕ ਸਬੂਤ ਤੌਰ ਤੇ, ਵੈਸੇ ਮੈਨੂੰ ਪਤਾ ਤੁਸੀਂ ਇਹ ਚੀਜ਼ਾਂ ਚਾਹੁੰਦੇ ਨਹੀਂ, ਸਬੂਤ ਤੌਰ ਤੇ ਆਪਾਂ ਸਾਰੀ ਸਟੇਟਮੈਂਟ ਕਢਵਾ ਲਈ ਵੀ ਕਿਹਨੇ ਕਿਹਨੇ ਕਿੰਨੇ ਕਿੰਨੇ ਰੁਪਏ ਲਾਏ ਨੇ, ਉਹ ਸਾਰਾ ਕੁਝ ਆਪਾਂ ਇਹਦੇ ਵਿੱਚੋਂ ਤੁਹਾਨੂੰ ਵਿੱਚ ਸਕਰੀਨ ਤੇ ਲਾ ਦੂੰ। ਆ ਆਪਣਾ ਸਕੈਨਰ ਵਾਲਾ ਖਾਤਾ ਹੈ, ਤੇ ਇਹ ਵੀ ਮੈਂ ਸਾਰੀਆਂ ਸਨੈਪਾਂ ਜਿਹੜੀਆਂ ਫੋਟੋਆਂ ਖਿੱਚ ਕੇ ਵਿੱਚ ਲਾ ਦੇਣੀਆਂ ਨੇ। ਤੇ ਜਿਹਨੇ ਵੀ ਜਿੰਨੇ ਵੀ ਭਰਾ ਨੇ ਜਿੰਨੀਆਂ ਵੀ ਐਂਟਰੀਆਂ ਕਰੀਆਂ, ਉਹ ਸਾਰੀਆਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ। ਤੇ ਆਪਾਂ ਭੈਣ ਤੋਂ ਜਾਣਕਾਰੀ ਲੈਂਦੇ ਆ ਵੀ ਭੈਣੇ ਕੀ ਕੀ ਚੀਜ਼ ਦੱਸੋ ਭੈਣੇ ਵੀ ਕੀ ਕੀ ਹੋ ਗਿਆ ਵੀਰ ਦਾ ਆਪਰੇਸ਼ਨ ਦਾ, ਤੇ ਕਿੱਥੋਂ ਕਰਾਇਆ ਉਹ?
ਵੀਰੇ ਇੱਕ ਤਾਂ ਆਪਰੇਸ਼ਨ ਕਰਵਾਇਆ ਗਾ ਆਪਾਂ ਸੰਗਰੂਰ ਤੋਂ ਕਰਾਇਆ ਗਾ। ਬਾਬਾ ਸੀ ਬਵਾਸੀਰ ਦਾ ਤੇ ਭਾਰ ਦਾ ਆਪਰੇਸ਼ਨ ਵੀਰੇ ਸੰਗਰੂਰ ਤੋਂ ਕਰਾਇਆ।
ਕਾਹਦਾ ਕਰਾਇਆ ਉਹ? ਠੀਕ ਹੋ ਗਿਆ ਭੈਣੇ।
ਹਾਂ ਵੀਰੇ, ਉਹ ਠੀਕ ਆ ਪ੍ਰੋਬਲਮ ਵੀ।
ਹਾਂ, ਕਿੰਨੇ ਕੁ ਹੱਦ ਤੱਕ ਕਿ ਜਮਾਂ ਹੀ ਸੈੱਟ ਹੋ ਗਿਆ ਹੁਣ?
ਜਮਾ ਹੀ ਸੈੱਟ ਹੋ ਗਿਆ ਬਈ ਹੁਣ ਤਾਂ।
ਹਾਂ।
ਵੀ ਥੋੜਾ ਬਹੁਤ ਹੈਗਾ ਬਈ, ਅੱਜ ਦਵਾਈ ਲੈ ਕੇ ਆਏ ਹੈਗੇ, ਦਸ ਕੁ ਦਿਨਾਂ ਬਾਅਦ ਉਹਨਾਂ ਨੇ ਸੱਦਿਆ ਸੀ।
ਹਾਂ।
ਤੇ ਅੱਜ ਦਵਾਈ ਦਿੱਤੀ ਉਹਨਾਂ ਨੇ, ਹਜ਼ਾਰ ਕੁ ਰੁਪਇਆ ਲੱਗਿਆ ਆਪਣਾ ਹੋਰ ਵੀ।
ਜੀ।
ਤੇ ਦਵਾਈ ਲਿਆਂਦੀ, ਉਹ ਕਹਿੰਦੇ ਵੀ ਪੰਜ ਸੱਤ ਦਿਨਾਂ 'ਚ ਜਮਾ ਸੈੱਟ ਹੋ ਜਾਊਗਾ ਵੀ।
ਉਸ ਪ੍ਰੋਬਲਮ ਤੋਂ ਤੁਹਾਨੂੰ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਕਿ ਤੁਸੀਂ ਤਾਂ ਨਾਲ ਹੰਢਾ ਰਹੇ ਹੋ?
ਹਾਂ ਬਈ, ਬਹੁਤ ਬਈ ਬਹੁਤ ਫਰਕ ਆ ਅੱਗੇ ਨਾਲੋਂ।
ਹਾਂ, ਓਕੇ। ਹੁਣ ਹੋਰ ਕੀ ਦਿੱਕਤ ਆ ਭੈਣੇ?
ਹੁਣ ਵੀਰੇ ਇਹ ਲੱਤ ਦੀ ਤੇ ਬਾਂਹ ਦੀ ਪ੍ਰੋਬਲਮ, ਪਾਸੇ ਦੀ ਪ੍ਰੋਬਲਮ ਜ਼ਿਆਦਾ ਰਹਿ ਗਈ ਬਈ, ਉਹਦਾ ਰਹਿ ਗਿਆ ਹੁਣ।
ਹੈ ਕੀ ਦਿੱਕਤ ਕੀ ਉਹ?
ਚੀਸਾਂ ਹੀ ਪੈਂਦੀਆਂ ਬਈ ਇੱਕ ਸਾਈਡ 'ਚ, ਇੱਕ ਪਾਸੇ 'ਚ ਬਈ ਸਾਰੇ।
ਇੱਕ ਪਾਸੇ 'ਚ। ਹਾਂ।
ਸਿਰ 'ਚ ਵੀ ਸੋਜ ਹੋ ਜਾਂਦੀ ਹੈ ਬਈ ਉਧਰਲੀ ਸਾਈਡ ਹੀ, ਤੇ ਬਾਂਹ 'ਚ ਤੇ ਢੂਈ 'ਚ ਵੀ ਉਧਰਲੀ ਸਾਈਡ ਹੀ, ਲੱਤ 'ਚ ਵੀ ਉਧਰਲੀ ਸਾਈਡ ਹੀ ਦਰਦ ਹੁੰਦਾ।
ਕਿੱਥੇ ਕੋਈ ਚੈੱਕ ਕਰਾਇਆ ਵੀ ਕੀ ਫਾਲਟ ਕੀ ਹੈ?
ਹਜੇ ਤਾਂ ਵੀਰੇ ਕੁਛ ਨਹੀਂ ਵੀਰੇ, ਉਹਨਾਂ ਨੇ ਰਿਪੋਰਟਾਂ ਕੀਤੀਆਂ ਗੀਆਂ ਡਾਕਟਰਾਂ ਨੇ, ਪਰ ਹਜੇ ਉਹਨਾਂ ਨੇ ਕੁਛ ਦੱਸਿਆ ਨਹੀਂ ਹੈਗਾ ਆਪਾਂ ਨੂੰ।
ਹੂੰ।
ਏਮਜ ਚ ਲੈ ਕੇ ਗਏ ਸੀ ਬਈ, ਉਹਨਾਂ ਨੇ ਵੀ ਕੋਈ ਰਾਹ ਜਿਹਾ ਨਹੀਂ ਦਿੱਤਾ ਹੈਗਾ ਆਪਾਂ ਨੂੰ।
ਹੂੰ।
ਤੇ ਹੁਣ ਕਹਿੰਦੇ ਸੀ ਬਈ ਵੀ ਕਰਾ ਕੇ ਦੇਖ ਲੈਂਦੇ ਆ ਵੀ ਕੀ ਹੈਗਾ, ਵੀ ਜਾਂ ਐਮ ਆਰ ਆਈ ਜਾਂ ਕੁਛ ਵੀ ਵੀ ਕਰਾ ਕੇ ਵੀ ਆਪਾਂ ਨੂੰ ਪਤਾ ਲੱਗ ਜੂਗਾ ਕੀ ਹੈ।
ਹੂੰ। ਹੁਣ ਪ੍ਰੋਬਲਮ ਕੀ ਆਉਂਦੀ ਹੈ ਵੀਰ ਨੂੰ ਲੱਤ ਦੀ ਜਾਂ ਕੀ?
ਲੱਤ ਦੀ ਪ੍ਰੋਬਲਮ ਇਹ ਵੀ ਇੱਕ ਸਾਈਡ ਸੁੰਨ ਹੋ ਜਾਂਦਾ ਵੀ।
ਖੜ ਜਾਂਦਾ ਬਸ?
ਹਾਂ, ਸੁੰਨ ਹੋ ਜਾਂਦਾ ਵੀ, ਭਾਰਾ ਭਾਰਾ ਲੱਗਣ ਲੱਗ ਜਾਂਦਾ ਗਾ ਇੱਕ ਸਾਈਡ, ਵੀ ਕੰਬਣ ਵੀ ਲੱਗ ਜਾਂਦਾ ਵੀ ਇੱਕ ਸਾਈਡ ਸਾਰੀ।
ਹਾਂ। ਓਕੇ। ਰਾਤ ਨੂੰ ਨੀਂਦ ਨੂੰਦ ਵਗੈਰਾ ਆਉਂਦੀ ਹੈ ਕੁਛ?
ਨਾ ਨਾ ਵੀਰੇ, ਮੇਰਾ ਤਾਂ ਦਿਨ ਰਾਤ ਹੀ ਇੱਕ ਆ ਬਈ, ਕਦੇ ਮਲਦੇ ਕਦੇ ਘੁੱਟਦੇ, ਕਦੇ ਜਵਾਕ ਵੀ ਦੱਬਦੇ ਘੁੱਟਦੇ ਆ ਬਈ।
ਹਾਂ। ਹਾਂ, ਜਿੰਨਾ ਟਾਈਮ ਮਲਦੇ ਉਹਨਾਂ ਟਾਈਮ ਠੀਕ ਰਹਿੰਦਾ।
ਉਹਨਾਂ ਟਾਈਮ ਵੀ ਪਿਆ ਰਹਿੰਦਾ, ਜਦੋਂ ਮਾੜਾ ਜਿਹਾ ਪਰੇ ਹੋ ਜਾਂਦੇ ਆ ਉਦੋਂ ਹੀ ਫੇਰ ਉਵੇਂ ਹੋ ਜਾਂਦਾ।
ਹੂੰ।
ਇੱਕ ਟੈਨਸ਼ਨ ਦੀ ਪ੍ਰੋਬਲਮ ਜ਼ਿਆਦਾ ਗਈ ਬਈ, ਥੋੜਾ ਜਿਹਾ ਦਿਮਾਗੀ ਤੌਰ ਤੇ
ਉਹ ਟੈਨਸ਼ਨ ਦਾ ਭੈਣੇ ਪ੍ਰੋਬਲਮ ਆਪ ਤੇ ਵੀ ਬੰਦੇ ਤੇ ਪਏ ਪਏ ਤੇ ਬੋਝ ਪਈ ਜਾਂਦਾ, ਇਹ ਵੀ ਗੱਲ ਹੈ ਵੀਰੇ।
ਪੈ ਜਾਂਦੀ।
ਤੇ ਹੁਣ ਭੈਣੇ ਇੱਕ ਤਾਂ ਕਬੂਤਰਬਾਜ਼ਾਂ ਦਾ ਜ਼ਰੂਰ ਦੱਸੋ ਜਿਹਨੇ ਜਿਹਨੇ ਤੁਹਾਡੀ ਹੈਲਪ ਕਰੀ ਹੈ।
ਹਾਂ ਬਈ, ਸਾਰਿਆਂ ਦਾ ਧੰਨਵਾਦ ਬਈ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਭਰਾਵਾਂ ਨੇ ਹੈਲਪ ਕੀਤੀ ਹੈ ਬਈ।
ਹੂੰ। ਤੇ ਕਿੰਨਾ ਕੁ ਭੈਣੇ ਖਰਚਾ ਆ ਗਿਆ ਤੁਹਾਡੇ ਕੋਲ? ਹੁਣ ਆਪਾਂ ਦੁਬਾਰਾ ਵੀ ਵੀਰਾਂ ਨੂੰ ਰਿਕੁਐਸਟ ਕਰਨੀ ਹੈ, ਤੇ ਕਿੰਨਾ ਕੁ ਆਪਣਾ ਖਰਚਾ ਅੱਗੇ ਹੋਣ ਵਾਲਾ ਉਹ ਜ਼ਰੂਰ ਦੱਸ ਦਿਓ।
ਉਹ ਹੁਣ ਵੀਰੇ ਗਾਹਾਂ ਆਪਾਂ ਨੂੰ ਪਤਾ ਨਹੀਂ ਵੀ ਆਪਣਾ ਚਾ ਪੰਜਾਹ ਹਜ਼ਾਰ ਵਾਂਗੂ ਖਰਚਾ ਆ ਚੁੱਕਿਆ ਗਾ ਹੁਣ ਤਿੱਕਰ ਦਾ।
ਹੂੰ। ਹੂੰ।
ਤੇ ਹੁਣ ਅੱਗੇ ਬਈ ਜਦੋਂ ਕਰਾਵਾਂਗੇ ਲੱਤ ਦਾ, ਹੁਣ ਕੀ ਪਤਾ ਕਿੰਨਾ ਕੁ ਖਰਚਾ ਆਵੇ, ਪੰਜਾਹ ਹਜ਼ਾਰ ਵੀ ਆ ਸਕਦਾ, ਸੱਠ ਵੀ ਆ ਸਕਦਾ, ਇਹ ਨਹੀਂ ਪਤਾ ਲੱਖ ਰੁਪਈਆ ਵੀ ਆ ਸਕਦਾ।
ਠੀਕ ਹੈ ਭੈਣੇ। ਜਿਹੜਾ ਤੁਸੀਂ ਉਹ ਲੀਵਰ ਦੀ ਇਨਫੈਕਸ਼ਨ ਵਾਲਾ ਦੱਸਿਆ ਸੀ, ਤੁਸੀਂ ਮੇਰੇ ਨਾਲ ਗੱਲ ਕਰੀ।
ਹਾਂ ਬਈ, ਉਹ ਵੀ ਬਈ ਦਵਾਈ ਚਲਾਉਣੀ ਹੈ ਹਜੇ, ਉਹਨਾਂ ਨੇ ਕੁਛ ਨਹੀਂ ਦਿੱਤਾ ਹੈਗਾ ਪਹਿਲਾਂ।
ਹੂੰ।
ਪਹਿਲਾਂ ਉਹਨਾਂ ਨੇ ਆਪਰੇਸ਼ਨ ਹੀ ਸਹੀ ਕੀਤਾ ਗਾ, ਉਹ ਕਹਿੰਦੇ ਆਪਰੇਸ਼ਨ ਸਹੀ ਹੋ ਗਿਆ ਵੀ ਹੌਲੀ ਹੌਲੀ ਫਰਕ ਪੈਂਦਾ ਜਾਊਗਾ।
ਇਹ ਉੱਥੋਂ ਹੀ ਕਰਾਉਣਾ, ਇਹ ਜਿਹੜਾ ਲੀਵਰ ਵਾਲਾ ਵੀ ਉੱਥੋਂ ਹੀ ਟ੍ਰੀਟਮੈਂਟ ਚੱਲੂ?
ਹਾਂ, ਉੱਥੇ ਹੀ ਕਰਾਉਣਾ ਵੀ, ਹਾਂ ਬਈ।
ਸੰਗਰੂਰੋਂ?
ਹਾਂ, ਨਾ ਵੀ ਬਠਿੰਡੇ ਤੋਂ ਕਹਿੰਦੇ ਆ ਬਈ।
ਅੱਛਾ, ਬਾਬਾ ਸੀ ਦਾ ਜਿਹੜਾ ਉਹ ਤੋਂ ਸੰਗਰੂਰੋਂ ਕਰਾਇਆ ਸਾਰਾ?
ਉਹ ਸੰਗਰੂਰੋਂ ਕਰਾਇਆ ਬਈ।
ਓਕੇ, ਠੀਕ ਹੈ। ਤੇ ਹੁਣ ਫਿਰ ਆਪਾਂ ਹੋਰ ਅ, ਕਿੰਨਾ ਕੁ ਦਾ ਕਹੀਏ ਇਹਨਾਂ ਨੂੰ ਵੀਰਾਂ ਨੂੰ ਵੀ ਜਿਵੇਂ ਵੀ ਆ?
ਜਿੰਨੀ ਕੁ ਬਈ ਹੈਲਪ ਹੁੰਦੀ ਆ ਕਰੋ ਬਈ, ਜਿੰਨੇ ਵੀ ਭਰਾਵਾਂ ਤੋਂ ਸਰਦਾ ਗਾ ਜਿਹੜਾ ਕੁਛ ਸੌ ਪੰਜਾਹ ਵੀਹ ਜਿੰਨਾ ਵੀ ਸਰਦਾ ਉਹਨਾਂ ਕੁ ਕਰੋ ਬਈ।
ਹੂੰ।
ਪਹਿਲਾਂ ਵੀ ਜਿੰਨਾ ਕੁ ਕੀਤਾ ਬਹੁਤ ਧੰਨਵਾਦ ਆ ਬਈ ਆਪਣਾ, ਹਨਾ, ਜਿਹੜੇ ਆਪਣੇ ਨਾਲ ਖੜੇ ਆ ਭਰਾ।
ਹੂੰ। ਚਲੋ ਤੇ ਅ, ਵੀਰੇ ਅ, ਮੇਰੇ ਬੰਨੇ ਵੀ ਇੱਕ ਵਾਰੀ ਮੈਂ ਫੇਰ ਰਿਕੁਐਸਟ ਕਰੂੰਗਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਸੋਹਣੀ ਸੁਣੀ ਤੇ ਕਿਸੇ ਤਕਲੀਫ ਦੇ ਵਿੱਚ ਇਨਸਾਨ ਨੂੰ ਤੁਸੀਂ ਬਹੁਤ ਜ਼ਿਆਦਾ ਨੇੜੇ ਹਮਦਰਦੀ ਨਾਲ ਵੇਖਿਆ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਤੇ ਆਹ ਨਾਲ ਬੇਟਾ ਵੀਰ ਦਾ, ਜਿੰਨਾ ਕੁ ਟਾਈਮ ਭਰਾ ਬਸ ਲੱਤਾਂ ਘੁੱਟੀ ਜਾਂਦੇ ਆ ਜਾਂ ਮਲੀ ਜਾਂਦੇ ਆ, ਉਹਨਾਂ ਕੁ ਟਾਈਮ ਰਾਹਤ ਰਹਿੰਦੀ ਹੈ ਵੀਰ ਨੂੰ, ਅਦਰਵਾਈਜ਼ ਬਾਈ ਪ੍ਰੋਬਲਮ 'ਚ ਹੀ ਰਹਿੰਦਾ ਹੈ। ਤੇ ਕਈ ਦਿਨਾਂ ਚੋਂ ਭੈਣ ਨਾਲ ਵੀ ਗੱਲ ਹੋਈ ਜਾਂਦੀ ਸੀ ਤੇ ਵੀ ਵੀਰ ਦਾ ਦੁਬਾਰਾ ਆਪਾਂ ਵੀਡੀਓ ਦਾ ਕਰੀਏ। ਤੇ ਅੱਜ ਵੀਰ ਲੱਖੀ ਵਰਗੇ ਸਾਰੇ ਆਏ ਆ ਸੀ, ਮੈਂ ਲਗਭਗ ਅੱਠ ਸਾਢੇ ਅੱਠ ਦਾ ਟਾਈਮ ਆ ਰਾਤ ਦਾ ਹੁਣ, ਤੇ ਐਮਰਜੈਂਸੀ ਵੀਡੀਓ ਦੁਬਾਰਾ ਕਰ ਰਹੇ ਆ ਕਿਉਂਕਿ ਵੀਰ ਅ, ਇੰਨੀ ਕੁ ਤਕਲੀਫ ਦੇ ਵਿੱਚ ਹਜੇ ਵੀ ਲੱਤ ਦੀ ਤਕਲੀਫ ਆ ਜਿਹੜੀ ਵੀਰ ਦੱਸਦਾ, ਲ- ਬਾਈ ਲੱਖੀ ਦੱਸਦਾ ਜੀ, ਕਹਿੰਦਾ ਵੀਰ ਦੱਸਦਾ ਫੋਨ ਲਾ ਕੇ ਵੀ ਕਹਿੰਦਾ ਵੀ ਮੇਰੀ ਲੱਤ ਕਟਾ ਦਿਓ, ਕਿਉਂਕਿ ਇੰਨੀ ਕੁ ਜ਼ਿਆਦਾ ਤਕਲੀਫ ਦੇ ਵਿੱਚ ਬਾਈ ਲੱਤ ਪੱਖੋਂ ਵੀ ਚੱਲ ਰਿਹਾ ਤੇ ਲੀਵਰ ਦੀ ਵੀ ਇਨਫੈਕਸ਼ਨ ਆ। ਬੋਲੋਗੇ?
ਗੱਲ ਕਰ।
ਦਿਓ ਭੈਣ ਮਾਈਕ ਆ ਵੀਰੇ ਨੇੜੇ ਕਰੀ ਮੇਰਾ।
ਬਾਈ ਧੰਨਵਾਦ ਬਾਈ ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਬਾਈ, ਬਹੁਤ ਬਹੁਤ ਧੰਨਵਾਦ।
ਹੂੰ ਠੀਕ ਹੋ ਵੀਰੇ ਹੁਣ?
ਬਾਈ ਮੈਂ ਬਾਈ ਮੈਂ ਦੁਬਾਰਾ ਕੰਮ ਕਰਨਾ ਚਾਹੁੰਦਾ, ਆਪਦੇ ਬੱਚੇ ਪਾਲਣੇ ਚਾਹੁੰਦਾ, ਮੈਨੂੰ ਪੈਰਾਂ ਤੇ ਖੜਾ ਕਰ ਦਿਓ ਬਾਈ। ਮੇਰੀ ਇਹੀ ਬੇਨਤੀ ਆ, ਮੈਨੂੰ ਪੈਸਿਆਂ ਦਾ ਨਹੀਂ ਵੀ ਤੁਸੀਂ ਪੈਸੇ ਪਾਓ, ਮੇਰਾ ਇਲਾਜ ਕਰਾ ਦਿਓ ਬਾਈ, ਬਸ ਇੰਨੀ ਬੇਨਤੀ ਆ ਬਾਈ ਮੇਰੀ। ਮੈਨੂੰ ਮੈਨੂੰ
ਘਬਰਾ ਨਾ ਵੀਰੇ, ਜਮਾਂ ਹੀ ਦਿਲ ਨਾਲ ਸੈੱਟ, ਜਿਵੇਂ ਤੇਰੀ ਪਹਿਲਾਂ ਸਪੋਰਟ ਕਰੀ ਆ ਸਾਰੇ ਭਰਾਵਾਂ ਨੇ। ਵੈਸੇ ਅਸੀਂ ਆਫ ਕੈਮਰਾ ਵੀ ਤੇਰੇ ਨਾਲ ਸਾਰੇ ਖੜੇ ਆ, ਬਾਈ ਲੱਖੀ ਵਰਗੇ ਵੀ ਖੜੇ ਆ, ਬਾਕੀ ਜਿੰਨੇ ਵੀ ਕਬੂਤਰਬਾਜ਼ ਨੇ ਸਾਰੇ ਨਾਲ ਉਵੇਂ ਵੀ ਖੜੇ ਆ।
ਮੈਂ ਹਾਂ ਬਾਈ, ਹਾਂ ਹਾਂ
ਘਬਰਾਈ ਜਮਾਂ ਹੀ ਨਾ, ਹੌਸਲਾ ਰੱਖ, ਜਿੰਨੇ ਜੋਗੇ ਹੈਗੇ ਆ ਬਾਈ ਤੇਰੇ ਨਾਲ ਵੀ ਆ, ਸਾਰੇ ਹੀ ਨਾਲ ਨੇ ਲਗਭਗ, ਮੈਂ ਇਕੱਲਾ ਨਹੀਂ, ਬਾਈ ਲੱਖੀ ਨਹੀਂ, ਸਾਰੇ ਹੀ ਨਾਲ ਨੇ।
ਹਾਂ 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 ਬਾਈ।
ਘਬਰਾਈ ਨਾ ਜਮਾਂ ਹੀ, ਦਿਲ ਰੱਖੀ ਚੰਗਾ, ਤੂੰ ਉਵੇਂ ਕੰਮ ਵੀ ਕਰੇਗਾ।
ਇੱਕ ਬੇਨਤੀ ਹੋਰ ਆ, ਜੇ ਨਹੀਂ ਵੀ ਸਪੋਰਟ ਹੁੰਦੀ ਤਾਂ ਲੱਤ ਵਢਾਉਣ ਜੋਗੀ ਤਾਂ ਕਰ ਹੀ ਦਿਓ।
ਹੂੰ ਨਾ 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 ਭਰਾ, ਤੈਨੂੰ ਦੁਬਾਰੇ ਖੜਾ ਕਰਾਂਗੇ ਯਾਰ, ਹੁਣ ਲੱਤ ਵਢਵਾ ਕੇ ਤੇਰਾ ਦੁਬਾਰੇ ਉਹ ਕਰਿਆ ਕੀ ਕਰਿਆ। ਦਿਲ ਰੱਖ, ਕੋਈ ਨਹੀਂ, ਕਈ ਵਾਰ ਕੋਈ ਜਿੰਨਾ ਮਾਲਕ ਨੇ ਕੋਈ ਦੁੱਖ ਤਕਲੀਫ ਹੁੰਦਾ ਉਹ ਝੱਲਣਾ ਹੀ ਪੈਂਦਾ।
ਹਾਂ
ਬਹੁਤ ਸੈੱਟ ਆ, ਬਵਾਸੀਰ ਬੰਨਿਓ ਠੀਕ ਆ,
ਬਾਈ, ਜਮਾ ਜਮਾ ਠੀਕ ਆ ਬਾਈ, ਜਮਾ ਠੀਕ ਆ ਬਾਈ।
ਭਾਰ ਬੰਨਿਓ ਵੀ ਠੀਕ ਆ, ਤੇ ਮਾਲਕ ਨੇ ਇੰਨੀ ਸੁਣੀ ਆ, ਗਾਂਹ ਵੀ ਸੁਣੂਗਾ, ਘਬਰਾ ਨਾ, ਹੌਸਲਾ ਰੱਖ, ਸਗੋਂ ਭੈਣ ਨੂੰ ਵੀ ਨਾਲ ਹੌਸਲਾ ਦਿਆ ਕਰ, ਠੀਕ ਆ ਨਾ, ਕਿਉਂਕਿ ਤੂੰ ਬੈੱਡ ਤੇ ਪਿਆ, ਉਹ ਵਿਚਾਰੀ ਬਾਹਰ ਬੈਠੀ ਵੀ ਤਕਲੀਫ 'ਚ ਆ, ਠੀਕ ਆ ਨਾ, ਘਬਰਾ ਨਾ, ਜਮਾਂ ਹੀ ਨਾ ਟੈਨਸ਼ਨ ਲੈ।
ਹਾਂ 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 ਹਾਂ। ਇਹ ਮੈਨੂੰ ਬਾਈ ਦ-
ਇਹ ਤਾਂ ਚਲੋ ਹੈਗਾ ਹੀ ਹੈਗਾ, ਤੇ ਟੈਨਸ਼ਨ ਦੀ ਦਵਾਈ ਵੀ ਚੱਲਦੀ ਆ। ਤੇ ਬਾਕੀ ਵੀਰ ਨੇ ਵੀ ਰਿਕੁਐਸਟ ਕਰਤੀ ਸਾਰੇ ਭਰਾਵਾਂ ਨੂੰ, ਤੇ ਸਾਰੇ ਵੀਰਾਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ। ਤੇ ਇੱਕ ਮੈਂ ਹੋਰ ਗੱਲ ਜ਼ਰੂਰ ਕਹੂੰਗਾ, ਇਹ ਸਾਰਾ ਨਗਰ ਆ ਜਿਹੜਾ ਚੀਮਾ, ਕਾਫੀ ਵੱਡਾ ਪਿੰਡ ਹੈ, ਜਿੰਨੀ ਵੀ ਨਗਰ ਪੰਚਾਇਤ ਹੈ, ਜਿੰਨੇ ਵੀ ਭਰਾ ਬਾਹਰ ਨੇ, ਠੀਕ ਆ, ਕਿਉਂਕਿ ਸਾਰੇ ਪ੍ਰਮਾਤਮਾ ਮੈਨੂੰ ਮੈਨੂੰ ਦੱਸਦਾ ਹੀ, ਕਾਕਾ ਵੀ ਦੱਸਦਾ ਹੀ, ਵਧੀਆ ਵੈਲ ਸੈਟਲ ਨੇ, ਬਾਹਰੇ ਵੀ ਕੰਮ ਕਾਰ ਸੈੱਟ ਨੇ। ਤੁਹਾਡੇ ਪਿੰਡ ਦਾ ਬੰਦਾ ਵੀਰੇ, ਠੀਕ ਹੈ, ਤੁਸੀਂ ਵੀ ਹੈਲਪ ਕਰੋਗੇ ਤਾਂ ਇਹਨੂੰ ਦੁੱਗਣਾ ਹੌਸਲਾ ਹੋ ਜਾਊਗਾ। ਜਾਂ ਪਹਿਲਾਂ ਵੀ ਕਿਸੇ ਨੇ ਨਗਰ ਦੇ ਵਿੱਚੋਂ ਹੈਲਪ ਕਰੀ ਹੈ ਤਾਂ ਉਹ ਮੇਰੇ ਬੰਨੀ ਉਸ ਭਰਾ ਦਾ ਜਿਹਨੇ ਵੀ ਕਰੀ ਹੈ ਉਹਦਾ ਧੰਨਵਾਦ। ਬਾਈ ਕਾਕੇ ਵਰਗਿਆਂ ਦਾ ਇਹਨਾਂ ਨੇ ਪਰਸਨਲੀ ਮਤਲਬ ਘਰੇ ਆ ਕੇ ਵੀ ਪੈਸੇ ਦਿੱਤੇ ਆ, ਜਿੰਨਾ ਵੀ ਜਿੰਨੇ ਜੋਗਾ ਵੀ ਹੋਇਆ ਸਾਰਿਆਂ ਨੇ ਕਰਿਆ। ਤੇ ਸਾਰੇ ਨਗਰ ਨੂੰ ਇੱਕ ਵਾਰੀ ਫੇਰ ਬੇਨਤੀ ਹੈ, ਬਾਹਰਲੇ ਵੀਰਾਂ ਨੂੰ ਵੀ, ਇੱਥੇ ਫੌਜੀ ਵੀਰ ਵੀ ਬਹੁਤ ਹੋਣਗੇ, ਠੀਕ ਹੈ, ਸਾਰੇ ਆਪਦੇ ਘਰੇ ਸੈੱਟ ਹੋਣਗੇ, ਠੀਕ ਹੈ, ਪਰ ਬੇਨਤੀ ਇਹੀ ਹੈ ਕਿ ਵੀ ਸਾਰੇ ਨਗਰ ਵੀ ਰਲ ਮਿਲ ਕੇ ਵੀ ਇਸ ਵੀਰ ਨੂੰ ਆਪਾਂ ਪੈਰਾਂ ਸਿਰ ਖੜਾ ਕਰੀਏ ਤਾਂ ਜੋ ਇਹ ਆਪਦੇ ਬੱਚਿਆਂ 'ਚ ਹੋਵੇ। ਤੇ ਇਸੇ ਆਸ ਨਾਲ ਵੀ ਤੁਸੀਂ ਦੁਬਾਰਾ ਫੇਰ ਹੈਲਪ ਕਰੋਗੇ, ਕਿਉਂਕਿ ਕਈ ਬੰਦਿਆਂ ਤੋਂ ਪੈਸੇ ਪਾਏ ਹੀ ਨਹੀਂ ਗਏ, ਕਿਉਂਕਿ ਇੱਕੋ ਦਮ ਲੋਕਾਂ ਨੂੰ ਆਏ ਹੋਗਾ ਸੀ ਵੀ ਅਸੀਂ ਛੇਤੀ ਛੇਤੀ ਪੈਸੇ ਦੇ ਦਈਏ, ਤੇ ਇਹ ਬੰਦਾ ਆਪਦੇ ਪੈਰਾਂ ਸਿਰ ਹੋ ਜਾਵੇ। ਠੀਕ ਹੈ, ਤੁਹਾਡੀ ਕਿਰਪਾ ਨਾਲ ਬਾਈ ਦੇ ਦੋ ਆਪਰੇਸ਼ਨ ਹੋ ਗਏ। ਹੁਣ ਮਾਲਕ ਅੱਗੇ ਕੀ ਬਾਈ ਦਾ ਟ੍ਰੀਟਮੈਂਟ ਚੱਲਦਾ ਉਹ ਸਾਰਾ ਪ੍ਰਮਾਤਮਾ ਨੂੰ ਪਤਾ ਹੈ। ਠੀਕ ਹੈ ਵੀ ਤੁਸੀਂ ਹੈਲਪ ਕਰੋ। ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਨਗਰ ਨੂੰ ਵੀ ਤੇ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਤਾਂ ਬੇਨਤੀ ਹੈਗੀ ਹੈਗੀ ਆ ਵੀਰੇ। ਤੇ ਬਹੁਤ ਬਹੁਤ ਧੰਨਵਾਦ ਭਰਾ। ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜਾਂ ਲਾਜ਼ਮੀ ਕਰੋ ਇਹ ਚ ਵੀ ਵਾਹਿਗੁਰੂ ਲਿਖੋ, ਜਿਵੇਂ ਵੀ ਅਰਦਾਸ ਲਿਖੋ, ਜੋ ਵੀ ਤੁਹਾਡਾ ਉਹ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਹੋਰ ਦੇ ਵੀ ਜਿਹੜਾ ਕੋਲੇ ਜਾਵੇ ਤੇ ਉਹ ਹੈਲਪ ਕਰ ਸਕੇ। ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਜੀ, thank you.